ਬਹੁਤ ਘੱਟ ਲੋਕ ਜਾਣਦੇ ਇਸ ਗੱਲ ਨੂੰ, ਜਾਂ ਬਹੁਤ ਚਮਕੀਲੇ ਨੂੰ ਜਾਣਨ ਵਾਲੇ ਆ ਜਿਹੜੇ, ਉਹ ਵੀ ਘੱਟ ਸ਼ਾਇਦ ਜਾਣਦੇ ਹੋਣਗੇ ਕਿ ਜਿਹੜਾ ਬਾਬਾ ਫਰੀਦ ਜੀ ਦੇ ਵਰਸੋਏ ਹੋਏ ਇੱਥੇ ਦਰਬਾਰ ਬਣਿਆ ਹੋਇਆ ਲੁਧਿਆਣੇ ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ, ਉਹਨਾਂ ਨੇ ਖਾੜੇ ਲਾ ਲਾ ਕੇ ਪੈਸੇ ਇਕੱਠੇ ਕਰਕੇ ਜਿਹੜੇ ਮੌਜੂਦਾ ਸੇਵਾਦਾਰ ਹੈ ਨਰਿੰਦਰਪਾਲ ਜੀ, ਇਹਨਾਂ ਨੂੰ ਦੇਣੇ ਤੇ ਇਹਨਾਂ ਨੇ ਫੇਰ ਇੱਥੇ ਦਰਬਾਰ ਖੜਾ ਕੀਤਾ।
ਜੋਧੇ ਵਾਲਾ ਸੀ। ਜਦੋਂ ਚਮਕੀਲਾ ਚੇਲਾ ਸੀ ਚਮਕੀਲਾ, ਉਹਨੂੰ ਮੈਂ ਕਹਿੰਦੀ ਯਾਰ ਜੇ ਆਪਾਂ ਗੀਤ ਤਿਆਰ ਕਰੀਏ।
ਹਾਂਜੀ। ਹੂੰ
ਕਹਿੰਦਾ ਤੁਸੀਂ ਕਰ ਲਓ। ਮੈਂ ਮੈਨੂੰ ਤਾਂ ਆਉਂਦਾ ਨਹੀਂ, ਮੈਂ ਤੈਨੂੰ ਹੈਡਿੰਗ ਦੇ ਦੇਣਾ।
ਹੂੰ।
ਕਹਿੰਦਾ ਕੀ ਹੈਡਿੰਗ ਕਰ ਲਓ। ਮੈਂ ਕਿਹਾ ਲਿਖ ਵੀ ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ, ਫੱਟ ਜਿਗਰ ਤੇ ਲਾਊਗੀ ਪਰ ਤੂੰ ਨਹੀਂ ਆਉਣਾ।
ਬਹੁਤ ਔਖਾ ਹੈ ਜਿਸ ਨੂੰ ਇੰਨਾ ਪਿਆਰ ਕਰਦੇ ਹੋਈਏ। ਬਾਬਾ ਨਰਿੰਦਰ ਜੀ ਅਮਰ ਸਿੰਘ ਚਮਕੀਲਾ ਨੂੰ ਆਪਣੇ ਪੁੱਤਰਾਂ ਵਾਂਗੂ ਸਮਝਦੇ ਸੀ। ਅੱਜ ਇਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਹੈ। ਬੱਚਿਆਂ ਵਾਂਗੂ ਡਾਂਟ ਵੀ ਦਿੰਦੇ ਸੀ ਚਮਕੀਲੇ ਨੂੰ ਕਿ ਨਹੀਂ, ਆਹ ਨਹੀਂ ਗਾਣਾ, ਗਲਤ ਗਾਣੇ ਛੱਡ ਤੇ ਚੰਗੇ ਗਾਣੇ ਗਾ। ਚਮਕੀਲਾ ਮੰਨਦਾ ਵੀ ਸੀ ਇਹਨਾਂ ਦੀ, ਜਿਵੇਂ ਜਿਵੇਂ ਇਹ ਘੂਰਦੇ ਚਮਕੀਲਾ ਮੰਨ ਲੈਂਦਾ ਸੀ।
ਬਾਬਾ ਜੀ ਨੂੰ ਕਹਿੰਦਾ ਕੰਧਾਂ ਨਹੀਂ ਕਰੋ, ਇਹਨੂੰ ਕਮਰਾ ਪਾ ਦਿਓ।
ਹੂੰ ਜੀ।
ਮੈਂ ਭਾਈ ਪੈਸੇ ਨਹੀਂ ਹੈ, ਲਾਓ ਖਾਣਾ ਮੇਰਾ ਖਾਣਾ ਲਾਓ।
ਅੱਛਾ, ਇੱਥੇ ਖਾੜਾ ਲਾ ਦਿੰਦੇ ਸੀ ਚਮਕੀਲਾ, ਚੌਂਕ ਦੇ ਵਿੱਚ ਖਾੜਾ ਲਾ ਦੇਣਾ ਚਮਕੀਲੇ ਨੇ ਤੇ ਲੋਕਾਂ ਨੇ ਜੋ ਪੈਸੇ ਦੇਣੇ ਚਮਕੀਲੇ ਨੂੰ ਸਾਰੇ ਤੁਹਾਡੀ ਝੋਲੀ।
ਉਹ ਚੌਂਕ 'ਚ ਹੀ। ਹਾਂ ਹਾਂ ਹਾਂ, ਜਿਹੜੇ ਹਾਂ ਉਹ ਸਾਨੂੰ ਦੇ ਦਿੰਦਾ ਸੀ।
ਇੰਨਾ ਪਿਆਰ ਸੀ ਅਮਰ ਸਿੰਘ ਚਮਕੀਲਾ ਨਾਲ ਉਹਦੀ ਭੈਣ ਦਾ।
ਉਹਨੇ ਕਿਹਾ ਉਹਦਾ ਜਾਂਦੀ ਪਈ ਕਹਿੰਦੀ ਆ ਜਾ ਚਮਕੀਲੇ, ਆ ਜਾ ਚਮਕੀਲੇ। ਉਹ ਮਰੇ ਨੂੰ ਕਈ ਹੋ ਗਏ ਤੇ ਹਾਂ
ਅੱਛਾ, ਉਸ ਤੋਂ ਬਾਅਦ ਵੀ ਦਿਮਾਗੋਂ ਉਹ ਹੋ ਗਈ ਸੀ। ਮਰੂਤੀ ਗੱਡੀ ਦੇਖ ਰਹੇ ਹੋ ਤੁਸੀਂ, ਇਹ ਕੋਈ ਆਮ ਗੱਡੀ ਨਹੀਂ। ਸੋ ਇਸ ਗੱਡੀ ਦੇ ਵਿੱਚ ਚਮਕੀਲੇ ਦੇ ਜਿਹੜਾ ਸੰਸਕਾਰ ਹੋਇਆ, ਉਹ ਉਸ ਸਮੇਂ ਜੋ ਲੋੜ ਪੈਂਦੀ ਹੈ ਸਮੱਗਰੀ ਆਪਾਂ ਲੈ ਕੇ ਜਾਂਦੇ ਹਾਂ ਸ਼ਮਸ਼ਾਨ ਘਾਟ ਦੇ ਵਿੱਚ, ਇਸ ਗੱਡੀ ਦੀ ਵਰਤੋਂ ਹੋਈ ਸੀ ਉਸ ਸਮੇਂ। ਮਤਲਬ ਸੰਸਕਾਰ ਤੇ ਨਹੀਂ ਆਏ ਹੈਗੇ, ਭੋਗ ਤੇ ਆਏ ਇਹ।
ਭੋਗ ਤੇ ਮੱਥਾ ਟੇਕ ਕੇ ਮੁੜਦੇ ਰਹੇ। ਸੰਸਕਾਰ ਦੇ ਵੀ ਥੋੜੇ ਸੀਗੇ ਇਕੱਠੇ ਲੋਕ।
ਕਾਰਨ ਕੀ ਸੀ ਵੀ ਆਏ ਕਿਉਂ ਨਹੀਂ?
ਉਹ ਅੱਗੇ ਇਹਨਾਂ ਖਬਰ ਪਤਾ ਨਹੀਂ ਖਬਰ ਖਬਰ ਲਾਤੀ ਵੀ ਜਿਹੜਾ ਉਹਦੇ ਭੋਗ ਤੇ ਉਹਨੂੰ ਮਾਰ ਦਿਆਂਗੇ ਗੋਲੀਆਂ ਮਾਰ ਕੇ।
ਜਦੋਂ ਲਾਟਾਂ ਉੱਠਦੀਆਂ ਨੇ ਨਾ, ਜਿਨ੍ਹਾਂ ਦਾ ਖੂਨ ਹੁੰਦਾ ਜਾਂ ਜਿਨ੍ਹਾਂ ਨਾਲ ਪਿਆਰ ਹੁੰਦਾ, ਉਹਨਾਂ ਦੇ ਸੀਨੇ ਚੋਂ ਲਾਟ ਨਿਕਲ ਜਾਂਦੀ ਹੈ।
ਮੈਂ ਜਦੋਂ ਉਹਨਾਂ ਨੂੰ ਅੱਗ ਲਾਤੀ ਉਹਦੇ ਬਾਅਦ ਆ ਗਿਆ ਫਿਰ, ਮੇਰੇ ਤੇ ਖੜਾ ਹੀ ਨਹੀਂ ਹੋਇਆ ਇੱਥੇ।
ਖੜਿਆ ਨਹੀਂ ਗਿਆ ਤੁਹਾਡੇ ਤੋਂ, ਇੰਨਾ ਪਿਆਰ ਸੀ। ਬਾਬਾ ਜੀ, ਕੀ ਲੱਗਦਾ ਤੁਹਾਨੂੰ ਵੀ ਚਮਕੀਲਾ ਅੱਤਵਾਦ ਦੀ ਭੇਟ ਚੜਿਆ, ਚਮਕੀਲਾ ਖਾੜਕੂਵਾਦ ਦੀ ਭੇਟ ਚੜਿਆ ਜਾਂ ਚਮਕੀਲਾ ਕਲਾਕਾਰਾਂ ਦੀ ਭੇਟ ਚੜਿਆ? ਸਤਿ ਸ੍ਰੀ ਅਕਾਲ, ਨਿਰਪੱਖ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਗਤਾਰ ਸਿੰਘ। ਅੱਜ ਗੱਲ ਕਰਦੇ ਹਾਂ ਉਸ ਮਹਾਨ ਦੁਗਾਣਾ ਗਾਇਕੀ ਦੇ ਬਾਦਸ਼ਾਹ, ਜਿਸ ਦੀ ਕਈ ਦਹਾਕਿਆਂ ਬਾਅਦ ਅੱਜ ਵੀ ਆਵਾਜ਼ ਸਰੋਤਿਆਂ ਦੇ ਕੰਨਾਂ 'ਚ ਗੂੰਜਦੀ ਹੈ, ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਦੀ। ਬਹੁਤ ਸਾਰੇ ਦਰਸ਼ਕਾਂ ਦੇ ਸਵਾਲ ਨੇ ਕਿਹਨਾਂ ਨੇ ਮਰਵਾਇਆ ਚਮਕੀਲਾ? ਕਿਉਂ ਮਾਰਿਆ ਗਿਆ ਚਮਕੀਲਾ? ਕੌਣ ਸਨ ਉਹ ਲੋਕ ਜਿਨ੍ਹਾਂ ਨੇ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਦਾ ਕਤਲ ਕਰਵਾਇਆ? ਇਹ ਸਵਾਲ ਲੱਭਦੇ ਲੱਭਦੇ ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ ਦੀ ਧਰਤੀ ਤੇ, ਜਿੱਥੇ ਚਮਕੀਲੇ ਜੀ ਦਾ ਦਫ਼ਤਰ ਹੁੰਦਾ ਸੀ। ਨਾਲ ਹੀ ਪਿੰਡ ਦੁੱਗਰੀ ਹੈ, ਜਿੱਥੋਂ ਚਮਕੀਲਾ ਜੰਮਪਲ ਹੈ ਉਸ ਪਿੰਡ ਦਾ। ਔਰ ਇਹ ਜਿਹੜੀ ਧਰਤੀ ਹੈ ਤੇ ਪਿੱਛੇ ਖੜੀ ਤੁਸੀਂ ਗੱਡੀ ਦੇਖ ਰਹੇ ਹੋ, ਇਸ ਧਰਤੀ ਦਾ ਤੇ ਇਸ ਮਰੂਤੀ ਕਾਰ ਦਾ ਉਸ ਮਹਾਨ ਜੋੜੀ ਅਮਰ ਸਿੰਘ ਚਮਕੀਲਾ ਤੇ ਬੀਬੀ ਅਮਰਜੋਤ ਕੌਰ ਨਾਲ ਵਾਸਤਾ ਜੁੜਿਆ ਹੋਇਆ ਹੈ, ਤਾਂ ਇਸ ਕਰਕੇ ਇਸ ਧਰਤੀ ਤੇ ਪਹੁੰਚੇ ਹਾਂ। ਬਾਬਾ ਫਰੀਦ ਜੀ ਦੇ ਨਾਲ ਸੰਬੰਧਿਤ ਇਹ ਧਰਤੀ ਹੈ। ਸਾਵਣ ਸ਼ਾਹ ਫਕੀਰ ਕਿਸੇ ਸਮੇਂ ਹੋਏ ਨੇ, ਉਹ ਬਾਬਾ ਫਰੀਦ ਜੀ ਦੇ ਭਗਤ ਸੀਗੇ। ਉਹਨਾਂ ਦੇ ਵਰਸੋਏ ਅੱਗੇ ਅੱਗੇ ਪੰਜਾਬ ਪੁਲਿਸ ਤੋਂ ਇੰਸਪੈਕਟਰ ਦੇ ਅਹੁਦੇ ਤੋਂ ਰਿਟਾਇਰ ਹੋਏ ਨਰਿੰਦਰਪਾਲ ਜੀ ਅੱਜ ਸਾਡੇ ਨਾਲ ਨੇ। ਉਹ ਇਸ ਜਗ੍ਹਾ ਤੇ ਹੁਣ ਸੇਵਾ ਨਿਭਾ ਰਹੇ ਹੈ। ਨਰਿੰਦਰਪਾਲ ਜੀ, ਸਵਾਗਤ ਹੈ ਬਾਬਾ ਜੀ ਤੁਹਾਡਾ ਨਿਰਪੱਖ ਪੋਸਟ ਤੇ।
ਸਤਿ ਸ਼੍ਰੀ ਅਕਾਲ।
ਤੁਸੀਂ ਲੁਧਿਆਣੇ ਦੀ ਇਸ ਧਰਤੀ ਤੇ ਔਰ ਬਾਬਾ ਫਰੀਦ ਜੀ ਦੀ ਜਿਹੜੀ ਇਹ ਦਰਗਾਹ ਬਣੀ ਹੋਈ ਹੈ ਜਾਂ ਉਹਨਾਂ ਦੀ ਇੱਕ ਜਗ੍ਹਾ ਬਣੀ ਹੋਈ ਹੈ ਸਾਵਣ ਸਾਹਿਬ ਫਕੀਰ ਜੀ, ਉਸ ਤੋਂ ਆਉਂਦੇ ਆਉਂਦੇ ਤੁਹਾਡੇ ਗੁਰੂ ਜੀ ਬਣੇ ਤੇ ਫਿਰ ਤੁਸੀਂ ਲੁਧਿਆਣੇ 'ਚ ਹੀ ਇੱਕ ਇੰਸਪੈਕਟਰ ਦੇ ਅਹੁਦੇ ਤੋਂ ਰਿਟਾਇਰ ਹੋ ਕੇ ਨਾਲ ਦੀ ਨਾਲ ਸੇਵਾ ਵੀ ਕਰਦੇ ਰਹੇ ਐਜ ਏ ਪੁਲਿਸ ਅਫਸਰ ਹੁੰਦੇ ਹੋਏ, ਔਰ ਫਿਰ ਇੱਥੇ ਇਸ ਜਗ੍ਹਾ ਤੇ ਤੁਸੀਂ ਹੁਣ ਮੌਕੇ ਤੇ ਸੇਵਾ ਕਰਵਾ ਰਹੇ ਹੋ। ਅਮਰ ਸਿੰਘ ਚਮਕੀਲਾ ਦੇ ਨਾਲ ਤੁਹਾਡਾ ਵਾਸਤਾ ਕਿਵੇਂ ਪਿਆ ਸੀ? ਪਹਿਲਾ ਸਵਾਲ ਹੈ ਮੇਰਾ।
ਮੈਂ 1975 ਦੇ ਵਿੱਚ ਜੋਧੇ ਵਾਸੀ ਪੁਲਿਸ ਚੌਕੀ ਇੰਚਾਰਜ ਲੱਗਾ ਸੀ, ਬਤੌਰ ਹੌਲਦਾਰ।
ਜੀ, ਜੋਧੇ ਵਾਲੋ ਇੱਥੇ ਆ ਚੌਂਕ 'ਚ, ਠੀਕ ਹੈ।
ਚੌਕ ਇਹਦੇ ਸਾਹਮਣੇ ਦਰਬਾਰ ਸੀ ਛੋਟਾ ਜਿਹਾ, ਪਿੱਪਲ ਖਾਣ ਦਾ ਬਹੁਤ ਵੱਡਾ।
ਹੂੰ
ਤੇ ਮੈਂ ਤਕਰੀਬਨ ਜਿਹੜਾ ਸਕੂਲ ਆ ਨਾਲ ਉਹਦੇ ਬਹੁਤ ਕਮਰੇ ਕਮਰੇ ਦੀ ਬਹੁਤ ਸੇਵਾ ਕਰਾਈ ਸੀ। ਜਦੋਂ ਮੈਨੂੰ ਕਿਸੇ ਨੇ ਕਹਿਣਾ ਵੀ ਕੰਮ ਉੱਥੇ ਕਰ ਭੇਜਦੇ, ਬਾਲੇ ਭੇਜਦੇ, ਇੱਟਾਂ ਭੇਜਦੇ, ਮੈਂ ਉਹ ਕਰਦਾ ਰਿਹਾ।
ਹੂੰ ਠੀਕ ਹੈ
ਇੱਕ ਦਿਨ ਫਿਰ ਵੈਸਾ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ ਕਿ ਉਹ ਹਕੀਕਤ ਹੈ, ਪਰ ਹੁਣ ਤੁਸੀਂ 88 ਦਿੰਦਾ ਮੈਂ ਤੁਹਾਨੂੰ।
ਜੀ।
ਇੱਕ ਦਿਨ ਰਾਤ ਨੂੰ ਗਸ਼ਤ ਕਰਕੇ ਆਇਆ ਸੀ ਮੈਂ, ਮੇਰੇ ਨਾਲ ਮੇਰਾ ਸਿਪਾਹੀ ਸੀਗਾ, ਤੇ ਸਾਨੂੰ ਮਾਲਕ ਦੇ ਸਿੱਧੇ ਦਰਸ਼ਨ ਕੀਤੇ।
ਹੂੰ
ਉਹ ਕਹਿੰਦੇ ਵੀ ਮੇਰੇ ਇੱਧਰ ਵੀ ਸੇਵਾ ਕਰ।
ਅੱਛਾ, ਮਤਲਬ ਬਾਬਾ ਫਰੀਦ ਜੀ ਦੀ ਧਰਤੀ ਤੇ ਸਾਵਨ ਸ਼ਾਹ ਜੀ, ਜਿਹੜੇ ਇਸ ਡੇਰੇ ਨਾਲ ਸੰਬੰਧਿਤ ਸੀਗੇ ਸਾਵਨ ਸ਼ਾਹ ਜੀ।
ਸਾਬਣ ਸ਼ਾਹ ਹੈ। ਹਾਂ, ਉਹ ਕਹਿੰਦੇ ਵੀ ਮੈਂ ਕਿਹਾ ਚੰਗਾ ਜੀ, ਜੇ ਮੈਂ ਕਰ ਸਕਦਾ ਕਰਿਓ।
ਹੂੰ
ਦੂਜੇ ਦਿਨ ਅਸੀਂ ਤਕਰੀਬਨ 30 35 ਰੁਪਏ ਇਕੱਠੇ ਕਰਕੇ, ਕੋਈ ਹੋਰ ਬੰਦਾ ਦੇਗਾ, ਸਾਡੇ ਕੋਲ 25 35 3600 ਰੁਪਏ ਇਕੱਠਾ ਹੋ ਗਿਆ ਜੀ, ਚਲੋ ਲੰਗਰ ਲਾਤਾ,
ਚੌਲਾਂ ਦਾ ਲੰਗਰ ਉਹ ਚੁਰਾਹੇ ਤੇ ਲਾਤਾ।
ਉਹ ਜਗ੍ਹਾ ਤੇ ਲਾਤਾ।
ਠੀਕ ਹੈ।
ਹੌਲੀ ਹੌਲੀ ਕਰਦੇ ਜੀ ਸੇਵਾ ਕਰਦੇ ਲੰਘੇ ਕਈ ਸਾਲ। ਹੁਣ 80 79 80 ਦੇ ਵਿੱਚ ਨਾ ਜੀ ਅਸੀਂ ਜਦੋਂ ਵੱਡਾ ਮੇਲਾ ਕਰਾਇਆ, ਇਹਨੂੰ ਚਮਕੀਲੇ ਨੂੰ ਅਸੀਂ ਫਿਰ ਸੁਨੇਹਾ ਦੇ ਕੇ, ਮੈਂ ਚਮਕੀਲੇ ਤੇ ਉੱਥੇ ਆਉਣਾ ਮੇਲੇ ਤੇ, ਸਾਡੇ ਸਤੰਬਰ 'ਚ ਮੇਲਾ ਹੁੰਦਾ।
ਹੂੰ ਪਹਿਲੀ ਵਾਰੀ ਤੁਹਾਡੀ ਮੁਲਾਕਾਤ 1980 ਚ ਹੁੰਦੀ ਹੈ ਚਮਕੀਲੇ ਨਾਲ।
ਮੁਲਾਕਾਤ ਤਾਂ ਬਹੁਤ ਪਹਿਲੀ ਪੁਰਾਣੀ ਹੋਈ ਹੈ, ਪਰ ਇੱਥੇ ਜਦੋਂ ਸ਼ੁਰੂ ਕੰਮ ਕੀਤਾ।
ਅੱਛਾ, ਜਦੋਂ ਇਸ ਜਗ੍ਹਾ ਤੇ ਕੰਮ ਸ਼ੁਰੂ ਕੀਤਾ ਹੈ।
ਹਾਂ, ਪਹਿਲਾਂ ਮੇਲੇ ਮੂਲੇ ਦੇ ਵਿੱਚ ਇਕੱਠੇ ਹੁੰਦੇ ਰਹੇ ਹਾਂ।
ਅੱਛਾ, ਪਹਿਲਾਂ ਮੇਲਿਆਂ ਵਗੈਰਾ ਤੇ ਇਕੱਠੇ ਹੁੰਦੇ ਰਹੇ ਹੋ।
ਜਦੋਂ ਜਗ੍ਹਾ ਤੇ ਕੰਮ ਸ਼ੁਰੂ ਕੀਤਾ ਫਿਰ ਇਹਨੇ ਖਾੜਾ ਬਾਬਾ ਜੀ ਨੂੰ ਕਹਿੰਦਾ ਕੰਧਾਂ ਨਹੀਂ ਕਰੋ, ਇਹਨੂੰ ਕਮਰਾ ਪਾ ਦਿਓ।
ਹੂੰ ਜੀ।
ਮੈਂ ਭਾਈ ਪੈਸੇ ਨਹੀਂ ਹੈ, ਲਾਓ ਖਾੜਾ ਮੇਰਾ।
ਖਾੜਾ ਲਾਉਣ ਉਹ ਚੌਂਕ 'ਚ।
ਅੱਛਾ, ਇੱਥੇ ਹੀ ਖਾੜਾ ਲਾ ਦਿੰਦੇ ਸੀ ਚਮਕੀਲਾ, ਚੌਂਕ ਦੇ ਵਿੱਚ ਖਾੜਾ ਲਾ ਦੇਣਾ ਚਮਕੀਲੇ ਨੇ ਤੇ ਲੋਕਾਂ ਨੇ ਜੋ ਪੈਸੇ ਦੇਣੇ ਚਮਕੀਲੇ ਨੂੰ ਸਾਰੇ ਤੁਹਾਡੀ ਝੋਲੀ।
ਹਾਂ ਹਾਂ, ਬਾਜੇ ਨੇ, ਹਾਂ, ਉਹ ਸਾਨੂੰ ਦੇ ਦਿੰਦਾ ਸੀ।
ਇੱਥੇ ਤੁਸੀਂ ਮਤਲਬ ਆਹ ਨਾਲ ਜਿਹੜੇ ਬਣੇ ਆ ਆਪਣਾ ਉੱਥੇ ਪਹਿਲਾਂ ਉੱਥੇ ਬਣਾਉਂਦੇ ਸੀ।
ਇਹ ਤਾਂ ਬਾਅਦ ਦੀ ਗੱਲ, ਉਹ ਜਿਹੜਾ ਚੌਂਕ। ਹਾਂ ਜੀ, ਹਾਂ ਜੀ, ਉੱਥੇ ਬਣਾ ਦੇਣਾ। ਫਿਰ ਉਹਨੇ 2-3 ਮਹੀਨੇ ਉਹਦੀ ਜ਼ਮੀਨ ਹੈ ਜੋ ਸੱਤਵਾ ਢੇਰੀ ਕੋਲ ਉੱਥੇ
ਸੱਤੋਵਾਲ ਢੇਰੀ ਕੋਲ ਚਮਕੀਲੇ ਦੀ ਆਪਣੀ ਜ਼ਮੀਨ ਹੈ।
ਜ਼ਮੀਨ ਆ ਉੱਥੇ। ਫਿਰ ਇਹ ਜਦੋਂ ਜ਼ਮੀਨ ਤੇ ਜਾ ਗੇੜਾ ਮਾਰਨ ਆ ਕੇ ਦੇਖਣਾ, ਬਾਬਾ ਜੀ ਆਹ ਚਾਹ ਤਾਂ ਮੈਂ ਨਹੀਂ ਪੀਣੀ। ਮੈਂ ਕਿਹਾ ਵੀ ਉਹ ਕਹਿੰਦਾ ਛੋਟੀਆਂ ਫੇਰ ਆ ਗਈਆਂ ਨਾ ਜੀ, ਪੈਸੇ ਨਹੀਂ ਆ।
ਅੱਛਾ,
ਫੇਰ ਲਾ ਲਓ ਖੜਾ, ਫੇਰ 20 ਵਾਰ ਫੇਰ ਖੜਾ ਲਾ ਦੇਣਾ।
ਮਤਲਬ ਪੰਜ ਸੱਤ ਖਾੜੇ ਚਮਕੀਲੇ ਨੇ ਫ੍ਰੀ ਲਾਤੇ,
ਸੱਤ ਖੜੇ ਕੋਈ ਪੈਸਾ ਲਿਆ।
ਕੋਈ ਪੈਸਾ ਨਹੀਂ ਲਿਆ।
ਉਦੋਂ ਆ ਸਾਊਂਡ ਜਿਹੜੇ ਬੈਟਰੀਆਂ ਵਾਲੇ ਸਾਊਂਡ ਹੁੰਦੇ ਸੀ ਹਾਂ, ਤੇ ਸਾਜੀ ਸੂਜੀ ਲਿਆ ਕੇ ਖੜਾ ਲਾ ਕੇ ਚੱਲ ਜਾਂਦਾ ਸੀ।
ਉਹਨਾਂ ਤੇ ਖਾੜਾ ਲੱਗਦਾ ਸੀਗਾ।
ਫਿਰ ਜਦੋਂ ਇਹ ਖਾੜਾ ਲਾਉਂਦਾ ਰਿਹਾ, ਫਿਰ ਮਾਲਕ ਨੇ ਬਹੁਤ ਚੜ੍ਹਾਈ ਕਰਤੀ।
ਹਾਂ, ਬੜਾ ਮਤਲਬ ਉਹ 82 83 ਦਾ ਟਾਈਮ ਸੀ ਜਦੋਂ ਚਮਕੀਲਾ ਮਤਲਬ ਪੂਰੇ ਪੰਜਾਬ ਦੇ ਵਿੱਚ ਚਮਕੀਲਾ ਚਮਕੀਲਾ ਹੁੰਦੀ ਸੀ, ਸਾਰੇ ਪਾਸੇ ਖਾੜੇ ਹੀ ਚਮਕੀਲੇ ਦੇ ਲੱਗਦੇ ਸੀ।
ਹਾਂ ਹਾਂ, ਚੜ੍ਹਾਈ ਸੀ, ਪੂਰੀ ਪੂਰੀ ਚੜ੍ਹਾਈ ਸੀ। ਫਿਰ ਇਹਨੇ ਜਦੋਂ ਕਿਤੇ ਵੱਡੇ ਕਿਤੇ ਮੇਲੇ ਜਾਣਾ ਵੀ ਉੱਥੇ ਮੈਨੂੰ ਲੋੜ ਆ, ਮੈਂ ਆਪਣੇ ਨਾਲ ਇੱਧਰੋਂ ਛੁੱਟੀ ਲੈ ਕੇ ਆਪਣੀ ਕਾਰ ਤੇ ਲੈ ਕੇ ਗਨਮੈਨ ਲੈ ਕੇ ਉੱਥੇ ਜਾ ਵੜਦਾ ਹੁੰਦਾ ਸੀ।
ਹਾਂ, ਤੁਸੀਂ ਉਦੋਂ ਮਤਲਬ SHO ਹੁੰਦੇ ਸੀਗੇ, ਸਬ ਇੰਸਪੈਕਟਰ ਦਾ ਰੈਂਕ ਤੁਹਾਡੇ ਕੋਲ ਮਿਲਿਆ ਹੁੰਦਾ ਸੀ
ਹਾਂ, ਉਹਨੂੰ ਮੈਂ ਸੀ ਜਦੋਂ ਮੈਂ ਬਾਹਰ ਮਿਲਿਆ ਤੇ ਨਾ ਜਾਂਦਾ।
ਉਦੋਂ, ASI ਸੀ ਤੁਸੀਂ।
ਉਹਦੇ ਬਾਅਦ ਫਿਰ ਇਹਨੇ ਮੈਨੂੰ ਕਿਹਾ, ਬਾਬਾ ਜੀ ਤੁਸੀਂ ਨਾ ਆਇਆ ਕਰੋ, ਮੈਂ ਇਹਨੂੰ ਕੋਈ ਡਰ ਨਹੀਂ ਹੁਣ। ਮੈਂ ਡਰ ਨੂੰ ਕਾਹਦਾ ਚਲੋ।
ਆਹੋ, ਕੋਈ ਡਰ ਨਹੀਂ।
ਹਾਂ, ਤੇ ਫਿਰ ਜਦੋਂ ਉਹਨੇ ਆਉਣਾ, ਮੈਨੂੰ ਆਣਾ, ਬਾਪੂ ਹੁਣ ਮੈਂ ਮੇਲਾ ਫਲਾਣੇ ਤੋਂ ਲਗਾਉਣ ਬਣਾਉਣ ਜਾਣਾ, ਲਾ ਪਏ ਬਾਬਾ ਬਾਪੂ ਆਸ਼ੀਰਵਾਦ ਦੇ ਜਾ।
ਅੱਛਾ, ਤੁਹਾਨੂੰ ਬਾਪੂ ਜੀ ਕਹਿੰਦੇ ਸੀ।
ਹਾਂ,
ਚਮਕੀਲੇ ਨੂੰ ਲਿਖਣਾ ਆਉਂਦਾ ਸੀ, ਪੜ੍ਹਨਾ ਲਿਖਣਾ ਆਉਂਦਾ ਸੀ?
ਬਹੁਤ ਘੱਟ ਪੰਜਾਬੀ ਆਉਂਦਾ ਸੀ।
ਫਿਰ ਗਾਣੇ ਕੌਣ ਲਿਖਦਾ ਸੀ ਉਹਦੇ?
ਉਹਦੀ ਭੈਣ ਸਕੀ ਜਾਂ ਸੀਬੀਆ ਸਵਰਨ ਸੀਬੀਆ ਹੁਣ।
ਅੱਛਾ, ਸਵਰਨ ਸੀਵੇ ਜਾਂ ਸੱਕੀ ਭੈਣ, ਉਹ ਪੜ੍ਹੇ ਲਿਖੇ ਸੀਗੇ ਤੇ
ਹਾਂ ਨਾ, ਜਿੱਦਣ ਇਹ ਮਰਿਆ ਉਹ ਕਮਲੀ ਹੋ ਗਈ ਸੀ।
ਭੈਣ ਚਮਕੀਲੇ ਦੀ।
ਉਹਦੀ ਭੈਣ ਉਹ ਬੇਸੁਰਤ ਹੋ ਗਈ ਸੀ। ਮੈਂ ਗਿਆ ਫਿਰ ਉੱਥੇ, ਉਹਨੂੰ ਪਤਾ ਨਹੀਂ ਕਿ ਵੀ ਕੌਣ ਆ ਕੌਣ ਨਹੀਂ।
ਅੱਛਾ ਜੀ, ਮਤਲਬ ਇੰਨਾ ਪਿਆਰ ਸੀ ਅਮਰ ਸਿੰਘ ਚਮਕੀਲਾ ਨਾਲ ਉਹਦੀ ਭੈਣ ਦਾ।
ਉਹਨੇ ਕਿਹਾ ਉਹਦਾ ਜਾਂਦੀ ਪਈ ਕਹਿੰਦੀ, ਆ ਜਾ ਚਮਕੀਲੇ, ਆ ਜਾ ਚਮਕੀਲੇ। ਉਹ ਮਰੇ ਨੂੰ ਕਈ ਹੋ ਗਏ ਤੇ।
ਅੱਛਾ, ਉਸ ਤੋਂ ਬਾਅਦ ਵੀ ਦਿਮਾਗੋਂ ਹੋ ਗਈ ਸੀ।
ਹਾਂ,
ਕਿੰਨਾ ਪਿਆਰ ਸੀ, ਮਤਲਬ ਵੀ ਲੋਕ ਕਹਿੰਦੇ ਨੇ ਨਾ ਵੀ ਮਤਲਬ ਦੇਖੋ ਗਾਣੇ ਦਾ ਆਈਡੀਆ ਤਾਂ ਚਮਕੀਲਾ ਹੀ ਦੱਸਦਾ ਹੋਊਗਾ ਵੀ ਏਦਾਂ ਲਿਖ ਦੋ, ਜਾਂ ਉਹ ਜਿਵੇਂ ਤਰਜ਼ ਮਿਲ ਜਾਂਦੀ ਹੈ ਵੀ ਏਦਾਂ ਲਿਖ ਦੋ।
ਸਾਰਾ। ਨਹੀਂ ਨਹੀਂ, ਉਹਨੇ ਕੋਈ ਹੈਡਿੰਗਾਂ ਲੈ ਕੇ ਨਾ ਫਿਰ ਤਰਜ ਨੂੰ ਚਮਕੀਲੇ ਨੂੰ ਕਰਦੀ ਹੈ।
ਅੱਛਾ,
ਹਾਂ, ਉਹ ਲਾ ਕੇ ਉਹਨੂੰ ਦੇਣਾ, ਉਹਨੂੰ ਲਿਖਾ ਕੇ ਕਾਗਜ਼ ਪੱਤਰ ਦੇ ਦੇਣੇ ਆ। ਮੈਂ ਮੇਰੇ ਹੁੰਦੇ ਬੈਠ ਕੇ ਕੁੜੀ ਲਿਖ ਦੇਣੀ ਆ।
ਚਮਕੀਲੇ ਦੀ ਭੈਣ ਲਿਖਦੀ ਹੁੰਦੀ ਸੀ, ਚਮਕੀਲਾ ਦੱਸ ਦਿੰਦਾ ਵੀ ਆਹ ਇਦਾਂ ਇਦਾਂ ਦਾ ਜੀ ਬਣਾ ਦੋ ਗਾਣਾ।
ਹਾਂ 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 ਹਾਂ,
ਇਹ ਵੀ ਬਹੁਤ ਇੱਕ ਨਵੀਂ ਗੱਲ ਹੈ ਵੀ ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ, ਕਿਉਂਕਿ ਸਾਰੇ ਗਾਣੇ ਚਮਕੀਲੇ ਦੇ ਨਹੀਂ ਲਿਖੇ ਹੋਏ। ਚਮਕੀਲੇ ਦੇ ਜਿਹੜੇ ਗਾਣੇ ਨੇ ਜ਼ਿਆਦਾਤਰ ਉਹਨਾਂ ਦੀ ਭੈਣ ਵਜੋਂ ਉਹ ਲਿਖਦੀ ਸੀ ਤੇ ਚਮਕੀਲਾ ਤਰਜ਼ ਜ਼ਰੂਰ ਦੱਸਦਾ ਸੀ, ਜਾਂ ਫਿਰ
ਜਾਂ ਸੀਬੀਆ, ਹਾਂ, ਜਾਂ ਸੀਬੀਆ ਲਿਖ, ਸੀਬੀਆ ਸਵਰਨ ਸੀਬੀਆ।
ਸਵਰਨ ਸਿੰਘ ਸੀਵੀਆ ਜਿਨ੍ਹਾਂ ਨੇ ਧਾਰਮਿਕ ਗੀਤ ਲਿਖਿਆ, ਬੜਾ ਮਕਬੂਲ ਹੋਇਆ ਸੀ, ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਲਿਖਦੇ ਹੁੰਦੇ ਸੀ।
ਹਾਂ ਹਾਂ, ਬੋਲ ਸੱਤ ਖੋਲਿਆ ਬਾਬਾ ਨੂੰ ਤੇਰਾ ਰੰਗ।
ਬਾਬਾ ਨਰਿੰਦਰਪਾਲ ਜੀ, ਇੱਕ ਸਮਾਂ ਸੀ ਚਮਕੀਲੇ ਦੀ ਪੂਰੇ ਪੰਜਾਬ ਦੇ ਵਿੱਚ ਪੂਰੀ ਚੜ੍ਹਾਈ ਹੁੰਦੀ ਹੈ, ਅਚਾਨਕ ਕੀ ਭਾਣਾ ਵਾਪਰਦਾ ਹੈ ਕਿ ਬੈਰੀਆਂ ਦੀਆਂ ਅੱਖਾਂ ਲਾ ਲਓ ਜਾਂ ਫਿਰ ਚਮਕੀਲੇ ਨੂੰ ਰੜਕਣ, ਜਿਹੜੇ ਚਮਕੀਲਾ ਜਿਨ੍ਹਾਂ ਦੀ ਅੱਖਾਂ 'ਚ ਰੜਕਣ ਲੱਗ ਗਿਆ, ਇੱਕ ਦਿਨ ਇਦਾਂ ਦਾ ਹੁੰਦਾ ਕਿ ਚਮਕੀਲੇ ਤੇ ਅਟੈਕ ਹੋ ਜਾਂਦਾ ਹੈ ਮਹਿਸਮਪੁਰ 8 ਮਾਰਚ। ਉਦੋਂ ਤੁਸੀਂ ਬਤੌਰ ਇੱਥੇ ਸਬ ਇੰਸਪੈਕਟਰ ਸੀ ਲੁਧਿਆਣੇ 'ਚ, ਜਦੋਂ ਤੁਹਾਨੂੰ ਪਤਾ ਲੱਗਦਾ ਹੈ ਵੀ ਭਾਣਾ ਵਾਪਰ ਗਿਆ ਮਹਿਸਮਪੁਰ ਦੇ ਵਿੱਚ, ਤੇ ਸੰਸਕਾਰ ਕਿੱਥੇ ਕੀਤਾ ਜਾਂਦਾ ਫਿਰ ਚਮਕੀਲੇ?
ਦੁੱਗਰੀ ਇੱਥੇ ਜਿਹੜਾ ਪੁਰਾਣਾ ਮਕਾਨ ਸੀ।
ਦੁੱਗਰੀ ਵਾਲਾ।
ਹਾਂ, ਦੁੱਗਰੀ ਮੜੀਆਂ 'ਚ ਕੀਤਾ ਸੰਸਕਾਰ।
ਕਿੰਨੇ ਕੁ ਲੋਕਾਂ ਦਾ ਇਕੱਠ ਸੀ ਉਸ ਸਮੇਂ?
ਬਹੁਤ ਬਹੁਤ ਘੱਟ ਬੰਦੇ ਸੀ, ਲੋਕ ਡਰਦੇ ਆਉਂਦੇ ਨਹੀਂ ਸੀ।
ਬਹੁਤ ਆ ਜਿਹੜੇ ਕਲਾਕਾਰ ਸੀ ਉਸ ਸਮੇਂ ਦੇ ਮੌਜੂਦਾ, ਜਿਵੇਂ ਸੁਰਿੰਦਰ ਸਿੰਦਾ ਜੀ, ਸੰਧੀਲਾ ਜੀ, ਸਦੀਕ ਜੀ,
ਇਹ ਕੋਈ ਥੋੜੇ ਬਹੁਤ ਮੱਥਾ ਟੇਕ ਕੇ ਮੁੜ ਗਏ, ਮੱਥਾ ਟੇਕ ਕੇ ਮੁੜ ਕੇ ਜਾਂਦੇ ਸੀ।
ਨਹੀਂ ਮਤਲਬ ਸੰਸਕਾਰ ਤੇ ਨਹੀਂ ਆਏ ਹੈਗੇ, ਭੋਗ ਤੇ ਆਏ
ਭੋਗ ਤੇ ਮੱਥਾ ਟੇਕ ਕੇ ਮੁੜਦੇ ਰਹੇ। ਸੰਸਕਾਰ ਦੇ ਵੀ ਥੋੜੇ ਸੀਗੇ ਇਕੱਠੇ ਲੋਕ ਵਿੱਚ, ਕਲਾਕਾਰ ਵੀ ਸੀ।
ਹੈਗੇ ਸੀ, ਮਤਲਬ ਘੱਟ ਸੀ। ਕਾਰਨ ਕੀ ਸੀ ਵੀ ਆਏ ਕਿਉਂ ਨਹੀਂ?
ਉਹ ਅੱਗੇ ਇਹਨਾਂ ਅਖਬਾਰ ਪਤਾ ਨਹੀਂ ਖਬਰ ਖਬਰ ਲਾਤੀ ਵੀ ਜਿਹੜਾ ਉਹਦੇ ਭੋਗ ਤੇ ਉਹਨੂੰ ਮਾਰ ਦਿਆਂਗੇ ਗੋਲੀਆਂ ਮਾਰ ਕੇ।
ਉਸ ਸਮੇਂ ਜਦੋਂ ਕਾਲਾ ਦੌਰ ਸੀ, ਇਦਾਂ ਦੀ ਕੋਈ ਖਬਰ ਚੱਲ ਗਈ ਵੀ ਜਿਹੜਾ ਚਮਕੀਲੇ ਦੇ ਭੋਗ ਤੇ ਜਾਊਗਾ ਉਹਨੂੰ ਮਾਰ ਦਾਂਗੇ।
ਫਿਰ ਉਹ ਮਾਰ ਹਾਂ ਰਹਿ ਗਿਆ ਨੇ, ਅਸੀਂ ਜਾਂਦੇ ਰਹੇ।
ਬਾਬਾ ਜੀ, ਕੀ ਲੱਗਦਾ ਤੁਹਾਨੂੰ ਵੀ ਚਮਕੀਲੇ ਨੂੰ ਚਮਕੀਲਾ ਅੱਤਵਾਦ ਦੀ ਭੇਟ ਚੜਿਆ, ਚਮਕੀਲਾ ਖਾੜਕੂਵਾਦ ਦੀ ਭੇਟ ਚੜਿਆ ਜਾਂ ਚਮਕੀਲਾ ਕਲਾਕਾਰਾਂ ਦੀ ਭੇਟ ਚੜਿਆ?
ਉਹ ਕਿਸੇ ਦੀ ਭੇਟ ਨਹੀਂ ਚੜਿਆ ਜੀ। ਜਿਹੜਾ ਮੇਰੀ ਲਾਈਨ ਦੇ ਵਿੱਚ ਆ, ਉਹ ਮਾਲਕ ਉਹਨਾਂ ਟਾਈਮ ਲਿਖਿਆ ਸੀ, ਉਹ ਉਹਨਾਂ ਟਾਈਮ ਲੈ ਕੇ ਚਲੇਗਾ। ਕੋਈ ਇਹਨੂੰ ਮਾਰ ਨਹੀਂ ਸਕਦਾ ਸੀ। ਉਹ ਨਾ ਮਰਿਆ, ਹੁਣ ਵੀ ਜਿਉਂਦਾ।
ਅੱਜ ਵੀ ਉਹਦੀ ਆਵਾਜ਼ ਗੂੰਜਦੀ ਹੈ।
ਹਾਂ, ਮੇਰਾ ਕਹਿਣਾ ਜਿਉਂਦਾ, ਉਹਨੂੰ ਕੋਈ ਮਾਰ ਨਹੀਂ ਸਕਦਾ। ਮਾਲਕ ਦਾ ਇੰਨਾ ਜਿੰਨਾ ਹੁਕਮ ਸੀ, ਰੱਬ ਜਾ ਕੇ ਤੁਰ ਗਿਆ।
ਦੋਸਤੋ, ਮਰੂਤੀ ਗੱਡੀ ਦੇਖ ਰਹੇ ਹੋ ਤੁਸੀਂ, ਇਹ ਕੋਈ ਆਮ ਗੱਡੀ ਨਹੀਂ। ਇਹ ਗੱਡੀ ਉਹ ਹੈ ਜਿਸ ਗੱਡੀ ਦੇ ਵਿੱਚ ਮਰਹੂਮ ਪੰਜਾਬੀ ਗਾਇਕ, ਜਿਹੜਾ ਅੱਜ ਵੀ ਕਈ ਦਹਾਕਿਆਂ ਬਾਅਦ ਲੋਕਾਂ ਦੇ ਕੰਨਾਂ ਦੇ ਵਿੱਚ ਉਸਦੇ ਗੀਤ ਗੂੰਜਦੇ, ਅਮਰ ਸਿੰਘ ਚਮਕੀਲਾ ਤੇ ਉਹਨਾਂ ਦੀ ਸਾਥਣ ਬੀਬੀ ਅਮਰਜੋਤ ਕੌਰ, ਉਹਨਾਂ ਦੇ ਨਾਲ ਸੰਬੰਧਿਤ ਇਹ ਗੱਡੀ ਹੈ। ਅਮਰ ਸਿੰਘ ਚਮਕੀਲਾ ਆ ਨਾਲ ਬਾਬਾ ਜੀ ਖੜੇ ਹੈ ਇੱਧਰ ਮੇਰੇ, ਇਹਨਾਂ ਨੂੰ ਆਪਣੇ ਪਿਓ ਵਾਂਗੂ ਮੰਨਦੇ ਸੀ, ਇਹ ਉਹਨਾਂ ਨੂੰ ਆਪਣਾ ਬੱਚਾ ਸਮਝਦੇ ਸੀ। ਇਹ ਗੱਡੀ ਬਾਬਾ ਜੀ ਦੀ ਹੈ। ਲੁਧਿਆਣੇ ਦੇ ਵਿੱਚ ਬਾਬਾ ਜੀ ਰਹਿੰਦੇ ਆ ਔਰ ਇੱਥੇ ਸੇਵਾ ਕਰਦੇ ਆ ਬਾਬਾ ਫਰੀਦ ਜੀ ਦੇ ਸਥਾਨ ਤੇ। ਸੋ ਇਸ ਗੱਡੀ ਦੇ ਵਿੱਚ ਚਮਕੀਲੇ ਦੇ ਜਿਹੜਾ ਸੰਸਕਾਰ ਹੋਇਆ, ਉਹ ਉਸ ਸਮੇਂ ਜੋ ਲੋੜ ਪੈਂਦੀ ਹੈ ਸਮੱਗਰੀ ਆਪਾਂ ਲੈ ਕੇ ਜਾਂਦੇ ਹਾਂ ਸ਼ਮਸ਼ਾਨ ਘਾਟ ਦੇ ਵਿੱਚ ਔਰ ਭੋਗ ਵਗੈਰਾ, ਇਸ ਗੱਡੀ ਦੀ ਵਰਤੋਂ ਹੋਈ ਸੀ ਉਸ ਸਮੇਂ, ਕਿਉਂਕਿ ਚਮਕੀਲੇ ਦੀ ਜਿਹੜੀ ਗੱਡੀ ਸੀ ਉਸ ਸਮੇਂ ਮਹਿਸਮਪੁਰ ਉੱਥੇ ਜਿੱਥੇ ਹਮਲਾ ਹੁੰਦਾ ਹੈ, ਉਹਨਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਉੱਥੇ ਪੁਲਿਸ ਕੇਸ ਦੇ ਵਿੱਚ ਰਹਿ ਜਾਂਦੀ ਹੈ। ਉਸ ਸਮੇਂ ਗੱਡੀਆਂ ਜਾਂ ਮਰੂਤੀਆਂ ਜਾਂ ਐਂਬੈਸਡਰ ਵਗੈਰਾ ਹੁੰਦੀਆਂ ਸੀ। ਇਹ ਗੱਡੀ ਉਸ ਸਮੇਂ ਦੀ ਹੈ ਜਦੋਂ ਚਮਕੀਲੇ ਦਾ ਭੋਗ ਪਿਆ, ਉਦੋਂ ਸਮਾਨ ਇਸ ਗੱਡੀ ਤੇ ਢੋਇਆ। ਔਰ ਬਾਬਾ ਜੀ ਉਸ ਸਮੇਂ ਪੰਜਾਬ ਪੁਲਿਸ ਦੇ ਅਫਸਰ ਸੀ, ਇੱਥੇ ਇਸ ਲੁਧਿਆਣੇ ਦੇ ਵਿੱਚ ਸਬ ਇੰਸਪੈਕਟਰ ਵਜੋਂ ਤੈਨਾਤ ਸੀ, ASI ਵੀ ਰਹੇ ਹੈ, ਹੌਲਦਾਰ ਤੋਂ ਇਹਨਾਂ ਨੇ ਤਰੱਕੀ ਕਰਦੇ ਕਰਦੇ ਇੰਸਪੈਕਟਰ ਰੈਂਕ ਤੋਂ ਰਿਟਾਇਰ ਹੋਏ। ਇਹਨਾਂ ਨੇ ਅਮਰ ਸਿੰਘ ਚਮਕੀਲੇ ਦਾ ਸੰਸਕਾਰ ਕਰਵਾਇਆ। ਭੋਗ ਦਾ ਸਾਰਾ ਪ੍ਰਬੰਧ ਸੀਗਾ ਜਿਹੜਾ ਉਹ ਬਾਬਾ ਨਰਿੰਦਰਪਾਲ ਹੋਰਾਂ ਨੇ ਕੀਤਾ ਇਸ ਗੱਡੀ ਦੇ ਵਿੱਚ, ਮਰੂਤੀ ਦੇ ਵਿੱਚ। ਸੋ ਇਸ ਗੱਡੀ ਨੂੰ ਅਸੀਂ ਤਾਂ ਤੁਹਾਨੂੰ ਦਿਖਾ ਰਹੇ ਹਾਂ। ਭੋਗ ਦੇ ਉੱਤੇ ਕੋਈ ਕਲਾਕਾਰ
ਮੱਥਾ ਟੇਕ ਕੇ ਮੁੜਦੇ ਰਹੇ ਨੇ, ਮੱਥਾ ਟੇਕ ਕੇ ਮੁੜ ਗਏ, ਮੁੜ ਗਏ।
ਆਏ ਤੇ ਮੱਥਾ ਟੇਕ ਕੇ ਮੁੜ ਗਏ। ਪਰਿਵਾਰ ਨਾਲ ਕੋਈ ਸਹਾਰਾ ਕਿਸੇ ਕਲਾਕਾਰ ਨੇ ਲਾਇਆ ਹੋਵੇ?
ਉਹ ਤਾਂ ਉਹਦੇ ਬਾਰੇ ਮੈਨੂੰ ਪਤਾ, ਮੈਂ ਭੋਗ ਤੇ ਸੰਸਕਾਰ ਤੇ ਰਿਹਾ।
ਸੰਸਕਾਰ ਤੇ ਤੁਸੀਂ ਉਦੋਂ ਮੌਜੂਦ ਸੀ?
ਜਦੋਂ ਅਮਰਜੋਤ ਤੇ ਚਮਕੀਲੇ ਦਾ ਜਿਹੜਾ ਸੇਵਾ ਸੀਗਾ ਉੱਥੇ, ਜਦੋਂ ਮਤਲਬ ਉਹ ਲੱਟ ਮੱਚ, ਮਤਲਬ ਜਦੋਂ ਲਾਟਾਂ ਉੱਠਦੀਆਂ ਨੇ ਨਾ, ਜਿਨ੍ਹਾਂ ਦਾ ਖੂਨ ਹੁੰਦਾ ਜਾਂ ਜਿਨ੍ਹਾਂ ਨਾਲ ਪਿਆਰ ਹੁੰਦਾ, ਉਹਨਾਂ ਦੇ ਸੀਨੇ ਚੋਂ ਲਾਟ ਨਿਕਲ ਜਾਂਦੀ ਹੈ।
ਸੰਸਾਰ ਉੱਥੇ ਮੈਂ ਜਦੋਂ ਉਹਨਾਂ ਨੂੰ ਅੱਗ ਲਾਤੀ, ਉਹਦੇ ਬਾਅਦ ਆ ਗਿਆ ਫਿਰ ਮੇਰੇ ਤੇ ਖੜ੍ਹ ਹੀ ਨਹੀਂ ਹੋਇਆ ਇੱਥੇ।
ਖੜਿਆ ਨਹੀਂ ਗਿਆ ਤੁਹਾਡੇ ਤੋਂ, ਇੰਨਾ ਪਿਆਰ ਸੀ। ਅਮਰਜੋਤ ਜਾਂ ਸੰਸਕਾਰ ਤੇ ਜਾਂ ਭੋਗ ਤੇ ਅਮਰਜੋਤ ਦਾ ਪੇਕਾ ਪਰਿਵਾਰ ਕੋਈ ਪਹੁੰਚਿਆ?
ਮੈਂ ਉਹਦੇ ਪਿਓ ਨੂੰ ਬਹੁਤ ਘੱਟ ਜਾਣਦਾ ਸੀ,
ਜਾਣਦੇ ਨਹੀਂ ਸੀ।
ਮੈਂ ਨਾ ਉਹਦੇ ਨਾਲ ਮੁਲਾਕਾਤ ਕੀਤੀ ਆ। ਇਹਨਾਂ ਨੂੰ ਜਾਣਦਾ ਇੱਕ ਇਹਦੀ ਪਹਿਲੀ ਘਰ ਵਾਲੀ ਗੁਰਮੇਲ ਕੌਰ, ਉਹ ਮੇਰੇ ਨਾਲ ਮੈਨੂੰ ਆ ਕੇ ਜਦੋਂ ਇਹ ਕਹਿੰਦੇ ਮੇਰਾ ਵੀ ਬਾਬਾ ਜੀ ਮੇਲਾ ਕਰਾਉਣਾ, ਲੋਕ ਕਰਾਉਣੀ, ਤਾਂ ਮੈਂ ਚੱਲ ਚੱਲੂਗਾ।
ਜਿਹੜੀ ਪਹਿਲੀ ਪਤਨੀ ਹੈ ਉਹਨਾਂ ਦੀ ਗੁਰਮੇਲ ਕੌਰ। ਅੱਛਾ, ਜਦੋਂ ਦੁੱਗਰੀ ਪਹਿਲੀ ਵਾਰੀ ਮੇਲਾ ਕਰਵਾਇਆ, ਯਾਦ ਚਮਕੀਲੇ ਦੀ ਯਾਦਗਾਰ ਮੇਲਾ, ਉਹ ਉਦੋਂ ਤੁਸੀਂ ਨਾਲ ਜਾ ਕੇ ਕਰਵਾ ਕੇ ਆਏ।
ਮੈਂ ਕਰਾ ਕੇ ਮੈਂ ਹੀ ਕਰਾਇਆ ਜਾ ਕੇ। ਉਹਦੀ ਇੰਟਰਵਿਊ ਆਈ ਆ ਪਹਿਲਾਂ ਇੱਕ ਨੈਟ ਆਪਣੇ WhatsApp ਤੇ।
ਅੱਛਾ ਜੀ।
ਗੁਰਮੇਲ ਵੀ ਮੈਨੂੰ ਬਾਬਾ ਬਾਸੀ ਵਾਲਾ ਜਿਹੜਾ ਪੁਲਿਸ ਵਾਲਾ, ਉਹਨੂੰ ਮੈਂ ਜਾ ਕੇ ਰਿਕੁਐਸਟ ਕੀਤੀ ਵੀ ਮੇਰਾ ਮੇਲਾ ਇੱਥੇ ਕਰਾਉਣਾ, ਉਹ ਆ ਕੇ ਮੇਰਾ ਮੇਲਾ ਕਰਾ ਕੇ ਲਿਖਤੀ ਪੜ੍ਹ ਰਿਹਾ।
ਹੁਣ ਵੀ ਮੇਲਾ ਲਗਾਤਾਰ ਹੁੰਦਾ ਹੈ? ਤੁਸੀਂ ਹੁਣ ਜਾਣਾ ਬੰਦ ਕਰਤਾ? ਮੌਜ ਫਕੀਰਾਂ ਦੀ।
ਨਹੀਂ, ਜੇ ਕੋਲ ਹੁਕਮ ਨਹੀਂ, ਪਿੱਛੋਂ ਮਾਲਕ ਦਾ ਹੁਕਮ ਆਇਆ। ਤੁਸੀਂ ਦੇਖੋ, ਇਸ ਮਹਿਕਮੇ ਨੌਕਰੀ ਕਰਦਾ, ਮੇਰੇ ਅਫਸਰ ਮੇਰੇ ਤੇ ਕਿੰਨਾ ਮਿਹਰਬਾਨ ਸੀ। ਮੈਂ ਲਹਿਰੇ ਰਿਹਾ, ਸੁਨਾਮ ਰਿਹਾ, ਭਵਾਨੀਗੜ੍ਹ ਰਿਹਾ, ਚੰਨੋ ਰਿਹਾ, ਧੂਰੀ ਰਿਹਾ, ਸਮੁੰਦਰਗੜ੍ਹ ਛੰਨਾ ਰਿਹਾ। ਮੈਨੂੰ ਵੀਰਵਾਰ ਨੂੰ ਕਿਸੇ ਅਫਸਰ ਨੇ ਰੋਕਿਆ ਨਹੀਂ।
ਕੋਈ ਪੁਲਿਸ ਅਫਸਰ ਕਹਿੰਦਾ ਨਹੀਂ ਸੀ ਤੁਹਾਨੂੰ ਵੀਰਵਾਰ ਵਾਲੇ ਦਿਨ ਵੀ ਡਿਊਟੀ ਕਰ ਬਈ?
ਜਿਸ ਮੈਂ SHO ਲੱਗਾ, ਮੈਂ ਪਹਿਲਾਂ ਜਦੋਂ ਲੱਗਾ SHO ਲਾਉਣਾ, ਮੈਨੂੰ ਕਹਿੰਦਾ, ਮੈਂ ਕਿਹਾ ਜੀ ਮੈਂ ਵੀਰਵਾਰ ਜਾਊਂ, ਬਾਕੀ ਛੁੱਟੀ ਮੈਂ ਲਊਂਗਾ। ਮੈਂ ਕਦੇ ਜ਼ਿੰਦਗੀ ਛੁੱਟੀ ਨਹੀਂ ਲਈ ਸੀ।
ਅੱਛਾ ਜੀ।
ਵੀਰਵਾਰ ਆਉਂਦਾ ਸੀ, ਵੀਰਵਾਰ ਨੂੰ ਸ਼ਾਮ ਨੂੰ 4 ਵਜੇ ਆ ਜਾਣਾ, ਦੂਜੇ ਦਿਨ ਤੜਕੇ 10 ਵਜੇ ਉੱਥੇ ਪਹੁੰਚ ਜਾਣਾ।
ਇੱਥੇ ਪਹੁੰਚਦੇ ਵੀਰਵਾਰ ਨੂੰ ਸ਼ਾਮੀ 4 ਵਜੇ ਚੌਂਕ ਦੇ ਵਿੱਚ।
ਚੌਂਕ ਜਾਣਾ। 5 ਵਜੇ ਅਰਦਾਸ ਹੁੰਦੀ ਸੀ।
ਅੱਛਾ ਜੀ।
5 ਵਜੇ ਅਰਦਾਸ ਕਰਨੀ, ਭੋਗ ਲਾਉਣਾ ਤੇ 9 ਵਜੇ ਤੱਕ ਗੱਦੀ ਹੁੰਦੀ ਸੀ। ਹੁਣ ਵੀ 5 ਤੋਂ 9 ਗੱਦੀ ਲੱਗਦੀ ਆ।
ਹੂੰ
ਮਤਲਬ ਮੈਨੂੰ ਐ ਦੇਖੋ, ਜਿਹੜੇ ਮੇਰੇ ਬਹੁਤ ਵੱਡੇ ਵੱਡੇ ਮੇਰੇ ਕੋਲ ਕੰਮ ਸਿੱਖੇ ਨੇ ਪੁਲਿਸ ਅਫਸਰ, ASC ਤੋਂ SSP, DSP, DGP ਸਭ ਬਣ ਗਏ।
ਹੂੰ ਪ੍ਰਮੋਸ਼ਨ ਲੈ ਲੈ ਕੇ।
ਹਾਂ, ਮੈਨੂੰ ਉਹਨਾਂ ਨੇ ਕਹਿੰਦਾ ਮੈਨੂੰ ਅੱਜ ਕਿਸੇ ਨੇ ਰੋਕਿਆ ਨਹੀਂ ਸੀ।
ਅੱਛਾ।
ਕਿੱਥੇ ਲਹਿਰਾ ਪਿਆ?
ਉਹ ਪਿਆ ਹਰਿਆਣੇ ਦੇ ਬਾਰਡਰ ਤੇ।
125 ਕਿਲੋਮੀਟਰ ਆ। ਹਾਂ, 125 ਕਿਲੋਮੀਟਰ।
ਹੂੰ
ਵੀਰਵਾਰ ਨੂੰ ਵੀ ਇੱਕ ਵਾਰ ਤੁਹਾਨੂੰ ਵੀਰੇ ਦਾ ਮੁੰਡੇ ਦੇ ਹੜਤਾਲ ਸੀ ਉੱਥੇ ਸੁਨਾਮ ਜਾਂ ਜਿਹੜੀ ਚੱਲਦੀ ਯੋਧੇ ਵਾਲੀ ਸਰਕਾਰ ਲਾਈਨਾਂ ਨੂੰ ਉਹਦੇ ਜਾਮ ਲਾਇਆ ਸੀ।
ਹੂੰ ਅੱਛਾ ਜੀ।
ਮੇਰਾ ਵੀਰਵਾਰ ਅਗਰ ਮੈਨੂੰ ਆਈ ਹੀਰ ਸਾਹਿਬ ਸੀ, ਉਹ ਕਹਿੰਦਾ ਵੀ, ਮੈਂ ਕਿਹਾ ਜੀ ਮੈਂ ਵੀਰਵਾਰ ਜਾਣਾ।
ਹੂੰ
ਕੋਈ DSP ਸਾਹਿਬ ਹਰਦੀਪ ਸਿੰਘ, ਉਹ ਕਹਿੰਦਾ ਵੀ ਇਹਨੇ ਚਲੇ ਜਾਣਾ ਕਿ ਤੈਨੂੰ ਕਹਿ ਦੋ।
ਹੂੰ
ਕਹਿੰਦਾ ਡਿਊਟੀ ਬੈਠੀ ਆ, ਵੀਰਵਾਰ ਨੂੰ ਮੱਥਾ ਟੇਕਣ ਜਾਣਾ ਨੇ, ਇਹਨੂੰ ਆਪਾਂ ਰੋਕਣਾ ਨਹੀਂ ਹੈ।
ਹੂੰ
ਪਤਾ ਵੀ ਜੇਲ੍ਹ 'ਚ ਤਾਕਤ ਆ, ਜਿਹੜੇ ਮੁੰਡੇ ਬੈਠੇ ਨੇ ਹੜਤਾਲ ਤੇ, ਇਹਨੂੰ ਉਠਾ ਦੇਵੇ ਚੱਲੇ ਵਾ।
ਹੂੰ ਹੂੰ ਅੱਛਾ।
ਇੱਕ ਉਹਨਾਂ ਦਾ ਮੁੰਡਾ ਜੱਸੀ ਸੀ ਪ੍ਰਧਾਨ, ਉਹ ਮੇਰੇ ਕੋਲ ਸਬਜ਼ੀ ਮੰਡੀ ਮੰਡੀ ਆਟਾ ਉਟਾ ਲੈ ਜਾਈ ਮੁੰਡੇ ਰੋਟੀਆਂ ਪਕਾਉਣ।
ਹੂੰ
ਮੈਂ ਜੱਸੀ ਉਰੇ ਆ ਓਏ, ਅੱਜ ਵੀਰਵਾਰ ਮੈਂ ਜਾਣਾ 2 ਵਜੇ ਹੜਤਾਲ ਆ, ਚੱਕੋ ਜਾ ਹੁਣ ਦਰੀਆਂ ਦਰੀਆਂ ਇਕੱਠੀਆਂ ਕਰੋ।
ਹਾਂ
ਜੇ ਦਰੀਆਂ ਇਕੱਠੀਆਂ ਹੋ, ਮੈਂ ਕਿਹਾ ਜਾਵਾਂ ਜੀ।
ਹਾਂ। ਮੌਜ ਫਕੀਰਾਂ ਵਾਲੀ, ਮਤਲਬ ਉਹ ਉੱਪਰੋਂ ਜਦੋਂ ਉੱਪਰੋਂ ਹੁਕਮ ਆਉਂਦਾ ਤਾਂ ਮੰਨ ਲੈਂਦੇ ਆ ਸਾਰੇ।
ਮੈਨੂੰ ਅੱਜ ਤੱਕ ਕਿਸੇ ਰੋਕਿਆ ਨਹੀਂ,
ਕਿਸੇ ਨੇ ਮਹਿਕਮੇ 'ਚ ਰੋਕਿਆ ਨਹੀਂ ਸੀ ਵੀਰਵਾਰ ਨੂੰ ਇਸ ਜਗ੍ਹਾ ਤੇ ਪਹੁੰਚਣ ਤੋਂ।
ਸਾਰੇ ਅਫਸਰਾਂ ਨੂੰ ਪਤਾ ਵੀ ਨਹੀਂ ਜਾਣਾ।
ਹਰ ਅਫਸਰ ਨੂੰ ਪਤਾ ਵੀ ਇਹਨੇ ਜਾਣਾ ਵੀਰਵਾਰ ਨੂੰ।
ਕੋਈ ਚਮਕੀਲੇ ਦੀ ਯਾਦ ਜਿਹੜੀ ਤੁਹਾਡੇ ਹੁਣ ਵੀ ਇਹ ਚੇਤੇ ਆਂਦਾ ਹੋਵੇ ਯਾਰ ਵੀ ਉਹ ਇੱਕ ਯਾਦਗਾਰ ਪਲ ਨਹੀਂ ਹੁੰਦਾ ਆਪਣੇ ਨਾਲ ਬਿਤਾਇਆ ਹੋਇਆ ਕੋਈ ਗੱਲ ਆਪਣੇ ਨਾਲ, ਜਾਂ ਕਈ ਵਾਰੀ ਕੋਈ ਐਦਾਂ ਦੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਦਿਮਾਗ 'ਚ ਘੁੰਮਦੀਆਂ ਨੇ ਵੀ ਆਹ ਗੱਲ ਯਾਰ ਚਮਕੀਲੇ ਨੇ ਕਹੀ ਸੀ ਮੈਨੂੰ, ਜਾਂ ਮਤਲਬ ਕੋਈ ਐਦਾਂ ਦੀ ਯਾਦਗਾਰ ਜਿਹੜੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋਈਏ।
ਗੱਲ ਇਹ ਵੀ ਚਮਕੀਲਾ ਮੇਰੇ ਤੋਂ ਬਹੁਤ ਡਰਦਾ ਸੀ, ਸੰਗਦਾ ਸੀ, ਮੈਨੂੰ ਗੱਲ ਹੀ ਨਹੀਂ ਕਰਦਾ ਸੀ।
ਸੰਗਦਾ ਸੀ।
ਮੈਂ ਕਹਿੰਦਾ ਸੀ ਵਾਹ ਬੜਾ ਬੜਾ ਘੂਰ ਵੀ ਜਾਂਦਾ ਸੀ ਮੈਂ।
ਅੱਛਾ।
ਉਹ ਬਾਪੂ ਮੈਂ ਕਿਤੇ ਚੱਲਿਆ, ਮੈਂ ਇੱਥੇ ਨਹੀਂ ਖੋੜਿਆ, ਮੈਂ ਚਾਹ ਪੀ ਕੇ ਜਾਈ, ਮੈਂ ਜਾਣਾ।
ਉਹਨਾਂ ਦਾ ਮਤਲਬ ਝੁਕਾਅ ਹੈਗਾ ਸੀ ਸੂਫੀਵਾਦ ਵਾਲੇ ਪਾਸੇ, ਭਗਤੀ ਵਾਲੇ ਪਾਸੇ।
ਤਾਂ ਹੀ ਨਾ ਦਰਬਾਰ ਬਣਾ ਕੇ ਕਹਿੰਦੇ ਇਹਨੂੰ ਕੀ ਲੋੜ ਦੀ ਹੈ ਜੇ ਕਲਾਕਾਰ ਨੂੰ ਇਹ ਗੱਲ ਲੈਣਾ ਕੀ ਆ।
ਬਹੁਤ ਘੱਟ ਲੋਕ ਜਾਣਦੇ ਇਸ ਗੱਲ ਨੂੰ, ਜਾਂ ਬਹੁਤ ਚਮਕੀਲੇ ਨੂੰ ਜਾਣਨ ਵਾਲੇ ਆ ਜਿਹੜੇ ਉਹ ਵੀ ਘੱਟ ਸ਼ਾਇਦ ਜਾਣਦੇ ਹੋਣਗੇ ਕਿ ਜਿਹੜਾ ਬਾਬਾ ਫਰੀਦ ਜੀ ਦੇ ਵਰਸੋਏ ਹੋਏ ਇੱਥੇ ਦਰਬਾਰ ਬਣਿਆ ਹੋਇਆ ਲੁਧਿਆਣੇ ਦੇ ਵਿੱਚ, ਜੋਧੇਵਾਲ ਬਸਤੀ ਦੇ ਵਿੱਚ।
ਜੋਧੇਵਾਲ ਸੀ,
ਇਹ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਉਹਨਾਂ ਨੇ ਖਾੜੇ ਲਾ ਲਾ ਕੇ ਪੈਸੇ ਇਕੱਠੇ ਕਰਕੇ ਜਿਹੜੇ ਮੌਜੂਦਾ ਸੇਵਾਦਾਰ ਹੈ ਨਰਿੰਦਰਪਾਲ ਜੀ, ਇਹਨਾਂ ਨੂੰ ਦੇਣੇ ਤੇ ਇਹਨਾਂ ਨੇ ਫੇਰ ਇੱਥੇ ਦਰਬਾਰ ਖੜਾ ਕੀਤਾ। ਤੇ ਇਸ ਤੋਂ ਪਤਾ ਲੱਗਦਾ ਕਿ ਚਮਕੀਲੇ ਦੇ ਦਿਲ 'ਚ ਭਗਤੀ ਵੀ ਸੀ, ਭਗਤੀਵਾਦ ਵਾਲੇ ਪਾਸੇ ਵੀ ਚਮਕੀਲਾ ਸੀ। ਧਾਰਮਿਕ ਉਸ ਸਮੇਂ ਜਦੋਂ ਚਮਕੀਲੇ ਦੀ ਮੌਤ ਹੁੰਦੀ ਹੈ, ਜਦੋਂ ਉਸ ਦਾ ਕਤਲ ਹੁੰਦਾ ਚਮਕੀਲੇ ਦਾ, ਉਸ ਸਮੇਂ ਉਹ ਧਾਰਮਿਕ ਲਾਈਨ ਵਾਲੇ ਪਾਸੇ ਆ ਗਿਆ ਸੀ, ਧਾਰਮਿਕ ਉਹਨੇ ਗਾਣਾ ਸ਼ੁਰੂ ਕਰ ਦਿੱਤਾ ਸੀ। ਪਰ ਜਿਵੇਂ ਕਹਿੰਦੇ ਆ ਵੀ ਇੱਕ ਇਦਾਂ ਦਾ ਮਾਹੌਲ ਬਣ ਗਿਆ, ਲਹਿਰ ਖੜੀ ਹੋਈ ਹੋਈ ਸੀ ਕਿਸੇ ਅਲੱਗ ਵਿਸ਼ੇ ਦੇ ਲਈ, ਤੇ ਕਈ ਵਾਰੀ ਲਹਿਰ ਦਾ ਫਾਇਦਾ ਕੁਝ ਹੋਰ ਲੋਕ ਉਠਾ ਕੇ ਤਿਰਕੇ ਨਿਕਲ ਜਾਂਦੇ ਆ। ਕਈ ਲੋਕਾਂ ਨੇ ਹੋ ਸਕਦਾ ਉਸ ਲਹਿਰ ਦਾ ਫਾਇਦਾ ਉਠਾ ਲਿਆ ਹੋਵੇ, ਤਾਂ ਅੱਜ ਸਾਡੇ ਵਿਚਕਾਰ ਚਮਕੀਲਾ ਨਹੀਂ ਹੈ। ਸੋ ਉਸ ਮੌਕੇ ਤੇ ਜਿਹੜੇ ਬਾਕੀ ਕਲਾਕਾਰ ਨੇ ਉਹ ਅੱਜ ਵੀ ਇੱਥੇ ਸਾਹ ਲੈ ਰਹੇ ਇਸ ਧਰਤੀ ਦੇ ਉੱਤੇ। ਬਹੁਤ ਸਾਰੇ ਉਹ ਕਲਾਕਾਰ ਹੈ ਜਿਹੜੇ ਇੱਥੋਂ ਚੱਲ ਵੀ ਗਏ ਆ, ਚਮਕੀਲੇ ਦੇ ਸਮਕਾਲੀ ਕਲਾਕਾਰ ਸੀਗੇ, ਪਰ ਜਿੰਨਾ ਟਾਈਮ ਚਮਕੀਲੇ ਨੇ ਗਾਇਆ ਓਨਾ ਸਮਾਂ ਬਾਕੀ ਕਲਾਕਾਰਾਂ ਦੇ ਲਈ ਬਹੁਤ ਸੰਘਰਸ਼ੀਲ ਸਮਾਂ ਰਿਹਾ, ਕਿਉਂਕਿ ਚਮਕੀਲੇ ਨੂੰ ਪਸੰਦ ਕਰਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ ਸੀ। ਚਮਕੀਲੇ ਦੇ ਖਾੜੇ ਕਹਿੰਦੇ ਚਮਕੀਲੇ ਦੀਆਂ ਕੈਸਟਾਂ ਉਹ ਲੋਕ ਵੀ ਸੁਣਦੇ ਸੀ ਜਿਹੜੇ ਚਮਕੀਲੇ ਨੂੰ ਲੋਕਾਂ ਦੇ ਇਕੱਠ 'ਚ ਮਾੜਾ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਚਮਕੀਲਾ ਲੱਚਰ ਤਾਂ ਲੱਚਰ ਗਾਉਂਦਾ, ਉਹ ਲੋਕ ਵੀ ਘਰੇ ਲਿਜਾ ਕੇ ਚਮਕੀਲੇ ਦੀਆਂ ਕੈਸਟਾਂ ਸੁਣਦੇ ਹੁੰਦੇ ਸੀ। ਜੇ ਅੱਜ ਚਮਕੀਲੇ ਦੇ ਗਾਣੇ ਸੁਣੀਏ ਤਾਂ ਅੱਜ ਦੇ ਮੁਕਾਬਲੇ ਤਾਂ ਬਾਬਾ ਜੀ ਮੈਨੂੰ ਲੱਗਦਾ ਚਮਕੀਲਾ ਬਹੁਤ ਵਧੀਆ ਗਾਉਂਦਾ ਸੀ। ਅੱਜ ਤਾਂ ਨਾਲ ਗੰਦ ਦਿਖਾਇਆ ਵੀ ਜਾਂਦਾ, ਉਹ ਤਾਂ ਡਬਲ ਮੀਨਿੰਗ ਗਾਇਕੀ ਹੁੰਦੀ ਸੀ। ਉਸ ਸਮੇਂ ਰਿਸ਼ਤੇ ਇਹ ਹੁੰਦੇ ਸੀ, ਦਿਓਰ ਭਰਜਾਈ ਦਾ ਮਜ਼ਾਕ ਵਾਲਾ ਰਿਸ਼ਤਾ ਇਦਾਂ ਦੇ ਹੁੰਦੇ ਸੀ।
ਉਹਨੇ ਜਿਹੜੇ ਗਾਣੇ ਆ, ਮੈਂ ਨਾ ਜਦੋਂ ਮੈਂ ਉਹਨੂੰ ਕਿਹਾ ਦੇਖ, ਮੈਂ ਨਾ ਗੀਤਾਂ ਦੇ ਨਾਲ ਦੋਵੇਂ ਧਾਰਮਿਕ ਗਾਣੇ ਹੀ ਗਾਇਆ ਕਰ, ਕਹਿੰਦਾ ਬਾਪੂ ਗਾ ਲਿਆ ਕਰੋ। ਥੋੜੇ ਦਿਨ ਬਾਅਦ ਗਾਣੇ ਲਿਖਤੇ,
ਨਾਲ ਦੀ ਨਾਲ ਧਾਰਮਿਕ ਗਾਣੇ ਸ਼ੁਰੂ ਹੋਏ।
ਫਿਰ ਆਹ ਜਿਹੜਾ ਉਹਦੇ ਚਮਕੀਲੇ ਦੀ ਯਾਦ ਦੇ ਵਿੱਚ ਅਸੀਂ, ਮੈਂ ਉਹਨੂੰ ਆਪਣੇ ਜਿਹੜਾ ਚਮਕੀਲਾ ਚੇਲਾ ਸੀ ਚਮਕੀਲਾ, ਉਹਨੂੰ ਮੈਂ ਕਹਿੰਦੀ ਯਾਦ ਇੱਕ ਆਪਾਂ ਗੀਤ ਤਿਆਰ ਕਰੀਏ।
ਪਰ ਹਾਂਜੀ, ਹੂੰ
ਕਹਿੰਦਾ ਤੁਸੀਂ ਕਰ ਲਓ। ਮੈਂ ਮੈਨੂੰ ਤਾਂ ਪਤਾ ਨਹੀਂ, ਮੈਂ ਤੈਨੂੰ ਹੈਡਿੰਗ ਦੇ ਦੇਣਾ।
ਹੂੰ
ਕਹਿੰਦਾ ਕੀ ਹੈਡਿੰਗ ਬਣਾ ਲਓ। ਮੈਂ ਕਿਹਾ ਲਿਖ ਵੀ ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ,
ਫਿਰ ਗਾਇਆ ਉਹਨੇ,
ਫੱਟ ਜਿਗਰ ਤੇ ਲਾਊਗੀ ਪਰ ਤੂੰ ਨਹੀਂ ਆਉਣਾ।
ਬਹੁਤ ਔਖਾ ਹੈ ਜਿਸ ਨੂੰ ਇੰਨਾ ਪਿਆਰ ਕਰਦੇ ਹੋਈਏ। ਬਾਬਾ ਨਰਿੰਦਰ ਜੀ ਅਮਰ ਸਿੰਘ ਚਮਕੀਲਾ ਨੂੰ ਆਪਣੇ ਪੁੱਤਰਾਂ ਵਾਂਗੂ ਸਮਝਦੇ ਸੀ। ਅੱਜ ਇਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਹੈ। ਇਹ ਅੱਥਰੂ ਪਿਆਰ ਦੇ ਹੈ। ਉਹਨਾਂ ਨੂੰ ਇੰਨਾ ਪਿਆਰ ਕਰਦੇ ਸੀ, ਬੱਚਿਆਂ ਵਾਂਗੂ ਡਾਂਟ ਵੀ ਦਿੰਦੇ ਸੀ ਚਮਕੀਲੇ ਨੂੰ ਕਿ ਨਹੀਂ, ਆਹ ਨਹੀਂ ਗਾਣਾ, ਗਲਤ ਗਾਣੇ ਛੱਡ ਤੇ ਚੰਗੇ ਗਾਣੇ ਗਾ। ਚਮਕੀਲਾ ਮੰਨਦਾ ਵੀ ਸੀ ਇਹਨਾਂ ਦੀ, ਜਿਵੇਂ ਜਿਵੇਂ ਇਹ ਘੂਰਦੇ ਚਮਕੀਲਾ ਮੰਨ ਲੈਂਦਾ ਸੀ। ਸੋ 28 ਸਾਲ ਦੀ ਉਮਰ ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਇਸ ਦੁਨੀਆ ਚੋਂ ਚਲੇ ਜਾਂਦੇ ਆ, ਕੁਝ ਲੋਕਾਂ ਦੀ ਬਦੌਲਤ ਜਿਹੜੇ ਉਹਨਾਂ ਨੂੰ ਗੋਲੀਆਂ ਮਾਰ ਦਿੰਦੇ ਆ। ਸਾਡਾ ਮਕਸਦ ਹੁੰਦਾ ਹੈ ਚਮਕੀਲੇ ਨੂੰ ਜੋ ਨੇੜੇ ਤੋਂ ਜਾਣਦੇ ਆ ਉਹਨਾਂ ਲੋਕਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਈਏ ਤੇ ਉਹਨਾਂ ਦੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਈਏ। ਅੱਜ ਕਈ ਗੱਲਾਂ ਪਤਾ ਲੱਗੀਆਂ ਨੇ ਚਮਕੀਲੇ ਨਾਲ ਸੰਬੰਧਿਤ। ਸੋ ਅੱਗੇ ਫਿਰ ਇਹ ਸਿਲਸਿਲਾ ਲਗਾਤਾਰ ਚੱਲਦਾ ਰਹੇਗਾ। ਤਦ ਤੱਕ ਦੇ ਲਈ ਬਾਬਾ ਜੀ ਕੁਝ ਗੱਲ ਕਹਿਣੀ ਚਾਹੁੰਦੇ ਆ, ਆਪਾਂ ਇੱਕ ਵਾਰੀ ਉਹ ਗੱਲ ਜ਼ਰੂਰ ਸੁਣ ਲਈਏ।
ਮੈਂ ਜਿਹੜੀ ਦੁਨੀਆ ਮਾਲਕ ਨੇ ਸਾਜੀ ਹੋਈ ਸਾਰਿਆਂ ਨੂੰ ਉਹਨਾਂ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਮਾਂ ਬਾਪ ਦੀ ਸੇਵਾ ਕਰੋ, ਸਿਮਰਨ ਕਰੋ, ਸਿਮਰਨ ਕਰਕੇ ਉਹ ਇਸ ਮਨੁੱਖੀ ਜੀਵਨ ਨੂੰ ਬਤੀਤ ਕਰਕੇ ਅਗਲੇ ਮਨੁੱਖੀ ਜੀਵਨ ਦੀ ਆਸ ਰੱਖੋ।
ਜੀ
ਇੱਕ ਮਾਲਕ ਅੱਗੇ ਅਰਦਾਸ ਕਰਦਾ, ਰੱਬਾ ਕਿਉਂ ਕਿਉਂ ਪੀਤੇ ਜਹਾਂ ਤੇ ਪੈਦਾ, ਅਮਲੀ ਕਿਉਂ ਕੀਤੇ ਜਹਾਂ ਤੇ ਪੈਦਾ, ਉਹ ਸੋਫੀਆਂ ਨੂੰ ਪਸੰਦ ਨਹੀਂ ਕਰਦੇ, ਜਾਂ ਤਾਂ ਸੋਫੀ ਨੂੰ ਰੱਜ ਕੇ ਰੋਟੀ ਦੇ, ਨਹੀਂ ਅਮਲੀਆਂ ਜੰਮਣਾ ਬੰਦ ਕਰ ਦੇ।
ਵਾਹ! ਤੁਸੀਂ ਵੈਸੇ ਤਾਂ ਲੋਕ ਕਹਿੰਦੇ ਆ ਵੀ ਜਿਹੜਾ ਸੂਫੀ ਲਾਈਨ ਦੇ ਵਿੱਚ ਆ ਜਾਂਦਾ, ਕਈ ਵਾਰੀ ਲੋਕ ਆ ਸੁੱਖਾ ਖਾਣਾ, ਹੋਰ ਨਸ਼ਿਆਂ ਨੂੰ ਉਹ ਕਰਦੇ ਆ, ਪਰ ਤੁਸੀਂ ਬਿਲਕੁਲ ਬਿਲਕੁਲ ਟੱਚ ਨਹੀਂ ਕਰਦੇ।
ਮੈਂ ਕੋਈ ਪਾਨ ਤੱਕ ਨਹੀਂ ਖਾਂਦਾ, ਬਾਹਰ ਰੋਟੀ ਵੀ ਨਹੀਂ ਖਾਂਦਾ, ਚਾਹ ਵੀ ਨਹੀਂ ਪੀਂਦਾ ਬਾਹਰ।
ਇੱਕ ਪੁਲਿਸ ਅਫਸਰ ਵਜੋਂ ਮਹਿਕਮੇ ਚੋਂ ਰਿਟਾਇਰ ਹੋ ਕੇ ਅੱਜ ਇੱਥੇ ਸੇਵਾ ਨਿਭਾ ਰਹੇ ਆ।
ਨਾ ਮੀਟ, ਨਾ ਅੰਡਾ, ਨਾ ਸਿਗਰਟ, ਨਾ ਜਰਦਾ, ਨਾ ਫੀਮ ਰੋਟੀ।
ਬਾਬਾ ਫਰੀਦ ਜੀ ਦੇ ਸਥਾਨ ਤੇ ਚਮਕੀਲੇ ਨਾਲ ਬੜੀ ਨੇੜਤਾ ਰਹੀ ਹੈ, ਬੱਚਿਆਂ ਵਾਂਗੂ ਚਮਕੀਲੇ ਨੂੰ ਇਹਨਾਂ ਨੇ ਰੱਖਿਆ, ਚਮਕੀਲਾ ਵੀ ਇਹਨਾਂ ਨੂੰ ਪਿਓ ਵਾਂਗੂ ਸਮਝਦਾ ਸੀ। ਸੋ ਅੱਜ ਚਮਕੀਲੇ ਨਾਲ ਸੰਬੰਧਿਤ ਕੁਝ ਯਾਦਾਂ ਬਾਬਾ ਜੀ ਨਾਲ ਸਾਂਝੀਆਂ ਕੀਤੀਆਂ, ਇਹਨਾਂ ਦਾ ਵੀ ਮਨ ਭਰ ਆਇਆ, ਸਾਡਾ ਵੀ ਦਿਲ ਕੀਤਾ ਕਿ ਚਮਕੀਲੇ ਬਾਰੇ ਹੋਰ ਜਾਣੀਏ। ਸੋ ਅੱਗੇ ਕਿਸੇ ਹੋਰ ਸ਼ਖਸ ਨਾਲ ਮਿਲਾਂਗੇ ਜਿਹੜਾ ਚਮਕੀਲੇ ਨੂੰ ਹੋਰ ਗੱਲਾਂ ਬਾਰੇ ਜਾਣਦਾ ਹੁੰਦਾ। ਹਰ ਇੱਕ ਇਨਸਾਨ ਕੋਲ ਕੁਝ ਨਾ ਕੁਝ ਗੱਲਾਂ ਹੁੰਦੀਆਂ ਨੇ। ਜਿਵੇਂ ਬਾਬਾ ਜੀ ਨੇ ਦੱਸਿਆ ਕਿ ਜਮਾਲਪੁਰ ਵਾਲੇ ਘਰ ਚੋਂ ਤੂੰਬੀ, ਬਾਜਾ ਉਹ ਕਾਪੀ ਗੀਤਾਂ ਵਾਲੀ ਲੈ ਕੇ ਆਏ ਸੀਗੇ, ਅੱਗੇ ਤੋਂ ਅੱਗੇ ਉਹ ਜਿਹੜਾ ਉਹਨਾਂ ਦੇ ਸ਼ਾਗਿਰਦ ਸੀ ਉਹਨਾਂ ਤੋਂ ਕੋਈ ਹੋਰ ਲੈ ਗਿਆ। ਸੋ ਇਦਾਂ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।